ਮੇਰੇ ਕੋਲ ਦੇਖਿਆ ਨਹੀਂ ਸੀ ਜਾ ਰਿਹਾ ਉਸ ਟਾਈਮ ਤੇ। ਤੇ ਡਾਕਟਰਾਂ ਨੇ ਜਦੋਂ ਇਹਨੂੰ ਖੜਿਆ, ਪੂਰੀ ਰਾਤ ਇਹਨੂੰ ਇੰਨੇ ਕੁ ਦੌਰੇ ਪੈਂਦੇ ਰਹੇ, ਉਹਨਾਂ ਕੋਲ ਕੰਟਰੋਲ ਹੀ ਨਹੀਂ ਹੋਏ। ਜਦੋਂ ਉਹਨਾਂ ਨੇ ਹੋਰ ਵੀ ਇਹਦੇ ਵਿੱਚ ਐਸੀਆਂ ਰਿਪੋਰਟਾਂ ਨੇ ਜਿਹੜੀਆਂ ਤੁਸੀਂ ਦੇਖੋਗੇ ਨਾ ਤੇ ਤੁਸੀਂ ਹੈਰਾਨ ਹੋ ਜਾਓਗੇ। ਇਸ ਬੱਚੇ ਦੇ ਪੰਜ ਆਪਰੇਸ਼ਨ ਸਿਰ ਦੇ ਹੋ ਚੁੱਕੇ ਨੇ ਤੇ ਦੋ, ਇੱਕ ਪੇਟ ਦਾ ਤੇ ਇੱਕ ਨਲਾਂ ਦਾ ਹੋ ਚੁੱਕਾ ਆ। ਸੱਤ ਆਪਰੇਸ਼ਨ ਹੋ ਚੁੱਕੇ ਆ ਤੇ ਇਹਦੀ ਕੰਡੀਸ਼ਨ ਪ੍ਰਭੂ ਦੀ ਕਿਰਪਾ ਨਾਲ ਅੱਜ ਜੋ ਕੁਝ ਹੈ, ਇਹ ਮੇਰੇ ਪਰਮੇਸ਼ਰ ਦੀ ਦੇਣ ਹੈ, ਜੋ ਮੁਰਦਿਆਂ ਨੂੰ ਜੀਵਤ ਕਰਨ ਦੀ ਸਾਮਰਥ ਰੱਖਦਾ ਹੈ। ਇਹ ਤੁਹਾਡੇ ਸਾਹਮਣੇ ਐਸਾ ਇੱਕ ਚਿੰਨ੍ਹ ਪ੍ਰਭੂ ਨੇ ਰੱਖਿਆ ਹੈ। ਇਹ ਨਾਰਮਲ ਗਵਾਹੀ ਨਹੀਂ ਹੈ। ਇਸ ਤੋਂ ਅੱਗੇ ਵੀ ਗੱਲ, ਨੀਅਰ ਲਾਈਫ ਕੇਅਰ ਔਰ ਗੁਰੂ ਰਾਮਦਾਸ ਹਸਪੀਟਲ ਵਿੱਚੋਂ, ਇੰਨੇ ਵਧੀਆ ਹਸਪੀਟਲਾਂ ਵਿੱਚੋਂ ਵੀ ਇਹਨੂੰ ਜਵਾਬ ਦੇ ਕੇ ਉਹਨਾਂ ਨੇ ਤੇ ਰੈਫਰ ਕੀਤਾ ਸੀ। ਮੈਂ ਨਿਊ ਏਮਸ ਬਠਿੰਡਾ ਵਿੱਚ ਇਹਨੂੰ ਲੈ ਕੇ ਗਿਆ। ਉਸ ਟਾਈਮ ਮੈਨੂੰ 3 ਮਹੀਨੇ ਹੋ ਚੁੱਕੇ ਸੀ। ਜਦੋਂ ਉਸ ਜਗ੍ਹਾ ਤੇ ਆਪਾਂ ਗਏ, ਉਹਨਾਂ ਡਾਕਟਰਾਂ ਦੀਆਂ ਰਿਪੋਰਟਾਂ ਦੇਖੀਆਂ ਔਰ ਇਹਨੂੰ ਐਡਮਿਟ ਕੀਤਾ। ਐਡਮਿਟ ਕਰਨ ਤੋਂ ਨਾ ਲਗਾਤਾਰ ਡੇਢ ਮਹੀਨਾ ਦਵਾਈ ਚੱਲਦੀ ਰਹੀ। ਇਹਦੇ ਨਾਲ ਬਹੁਤ ਸਾਰੇ ਲੋਕਾਂ ਨੇ ਸਟਰਗਲ ਕੀਤਾ ਹੈ ਮੇਰੇ ਨਾਲ। ਮੈਨੂੰ ਪਤਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਸਾਰੇ ਇੰਨਾ ਕੁ ਕੁਛ ਮੇਰੀ ਜ਼ਿੰਦਗੀ ਵਿੱਚੋਂ ਗਵਾਚ ਗਿਆ ਸੀ। ਮੇਰੇ ਕੋਲ ਇੱਕ ਵੀ ਪੈਸਾ ਨਹੀਂ ਸੀ ਰਹਿ ਗਿਆ। ਜਿਸ ਦਿਨ ਮੈਂ ਘਰ ਆਇਆ ਸੀ, ਬਿਲਕੁਲ ਖਾਲੀ ਸੀ। ਤੁਸੀਂ ਜਾਣਦੇ ਹੋ ਹਸਪੀਟਲ ਵਿੱਚ ਇੱਕ ਦਿਨ ਰਹਿਣਾ ਹੀ ਕਿੰਨਾ ਔਖਾ ਹੈ। ਤੇ ਮੈਂ ਪੂਰੇ 6 ਤੋਂ 5 ਮਹੀਨੇ ਇਸ ਦੀ ਦਵਾਈ ਦੇ ਵਿੱਚ ਹੀ ਕਨਫਿਊਜ਼ ਰਿਹਾ ਹਾਂ। ਬਹੁਤ ਸਾਰੀ ਪਰੇਸ਼ਾਨੀ ਦਾ ਸਾਹਮਣਾ ਕੀਤਾ ਹੈ। ਮੈਂ ਰੋ ਰੋ ਕੇ ਆਪਣੀਆਂ ਰਾਤਾਂ ਨੂੰ ਕੱਟਿਆ ਹੈ। ਇਹ ਜਿਹੜੇ ਮੇਰੇ ਨਾਲ ਸਨ, ਇਹਦੇ ਮਾਮਾ ਜੀ ਹੋਣੀ, ਮਾਮੀ ਜੀ, ਇਹਦੇ ਨਾਨੀ ਜੀ, ਉਹ ਇਸ ਚੀਜ਼ ਨੂੰ ਅੱਛੇ ਤਰੀਕੇ ਨਾਲ ਜਾਣਦੇ ਹਨ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਜਿਹੜੇ ਮੇਰੇ ਪਿੰਡ ਦੇ ਸੀ, ਉਹ ਵੀ ਪ੍ਰੇ ਕਰਦੇ ਸੀ। ਪਾਸਟਰ ਹਰਜੀਤ ਜੀ ਹੋਣੀ ਲਗਾਤਾਰ ਸਾਡੇ ਨਾਲ ਪ੍ਰੇ ਵਿੱਚ ਬਣੇ ਰਹੇ। ਔਰ ਜਦੋਂ ਅਸੀਂ ਬਠਿੰਡੇ ਤੋਂ ਵਾਪਸੀ ਇਹਨੂੰ ਲੈ ਕੇ ਆਉਣਾ ਸੀ, ਮੈਨੂੰ ਡਾਕਟਰਾਂ ਨੇ ਫਿਰ ਤੋਂ ਦੁਬਾਰੇ ਆਪਣੇ ਆਫਿਸ ਵਿੱਚ ਖੜਿਆ, ਜਿਹੜਾ ਮੇਨ ਡਾਕਟਰ ਇਹਦੀ ਕੇਅਰ ਕਰਦਾ ਸੀ। ਤੇ ਮੈਂ ਕਿਹਾ, ਡਾਕਟਰ ਸਾਹਿਬ, ਮੈਂ ਲੈ ਕੇ ਨਹੀਂ ਜਾਣਾ, ਮੇਰਾ ਬੱਚੇ ਦੀ ਕੰਡੀਸ਼ਨ ਅਜੇ ਬਿਲਕੁਲ ਸਮਝ ਨਹੀਂ ਲੱਗ ਰਹੀ ਕਿ ਇਹਦੀ ਹੱਥ, ਇਹਦੀ ਲੱਤ ਵੀ ਪੂਰੀ ਖਲੋ ਚੁੱਕੀ ਸੀ, ਇਹ ਬਿਲਕੁਲ ਕੰਮ।